ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਸਾਂਝਾ ਐਕਸ਼ਨ ਫਰੰਟ ਪੰਜਾਬ ਦੇ ਮਾਧਿਅਮ ਰਾਹੀਂ ਕੀਤੀ ਜਾ ਰਹੀ ਆ, ਕਿਉਂਕਿ ਇੱਥੇ ਜਿੱਤੀਆਂ ਸਮੂਹ ਜਥੇਬੰਦੀਆਂ ਦੀ ਜਿਹੜਾ ਸਾਂਝਾ ਐਕਸ਼ਨ ਫਰੰਟ ਬਣਿਆ ਵਾ, ਉਹਦੇ ਵੱਲੋਂ ਇਹ ਜਿਹੜੀ ਆ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਜਿਹਦੇ ਵਿੱਚ ਆਪ ਜੀ ਦੇ ਮਾਧਿਅਮ ਰਾਹੀਂ ਤਿੰਨ ਮਸਲੇ ਅਸੀਂ ਪਹਿਲਾਂ ਰੱਖੇ ਸੀ। ਇੱਕ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ, ਉਹ ਸਟੈਪ ਬਾਈ ਸਟੈਪ ਆਪਾਂ ਗੱਲ ਕਰਾਂਗੇ ਕਿ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ ਉਹ ਬਣਨੀਆਂ ਚਾਹੀਦੀਆਂ। ਉਹਦੇ ਵਾਸਤੇ ਜਿਹੜੀ ਮੁਹਿੰਮ ਵਿੱਢੀ ਗਈ ਸੀ, ਜਿਹਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਉਹਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਲਾਲ ਲਕੀਰੀ ਜਗ੍ਹਾ ਦੀਆਂ ਜਿਹੜੀਆਂ ਰਜਿਸਟਰੀਆਂ ਵਾ ਉਹ ਚੱਲ ਰਹੀਆਂ। ਬਿਲਕੁਲ ਇਹ ਜਿਹੜਾ ਸਰਕਾਰ ਦਾ ਕੰਮ ਬਿਲਕੁਲ ਸ਼ਲਾਘਾਯੋਗ ਆ, ਅਸੀਂ ਸ਼ਲਾਘਾ ਵੀ ਕਰਦੇ ਹਾਂ। ਔਰ ਨਾਲ ਦੀ ਨਾਲ ਇੱਥੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਉਹ ਜਨਤਕ ਕੀਤਾ ਜਾਵੇ ਕਿ ਕਿਹੜੀ ਤੁਸੀਂ ਟੀਮ ਗਠਿਤ ਕੀਤੀ ਆ ਜਿਹੜੀ ਲਾਲ ਲਕੀਰੀ ਜਗ੍ਹਾ ਦੀਆਂ ਰਜਿਸਟਰੀਆਂ ਤੇ ਕੰਮ ਕਰ ਰਹੀ ਆ, ਕਿਉਂਕਿ ਇਹ ਪੰਜਾਬ ਦੀ ਜਨਤਾ ਪੁੱਛਣਾ ਚਾਹੁੰਦੀ ਆ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੋਕ ਜਿਹੜੇ ਗਰੀਬ ਆ, ਉਹ ਇੱਧਰ ਉੱਧਰ ਭਟਕ ਰਹੇ ਆ, ਉਹਨਾਂ ਨੂੰ ਕੋਈ ਵੀ ਟਿਕਾਣਾ ਨਹੀਂ ਦਿਸ ਰਿਹਾ ਕਿ ਅਸੀਂ ਕਿੱਥੋਂ ਜਿਹੜੀਆਂ ਇਹ ਰਜਿਸਟਰੀਆਂ ਕਰਵਾਉਣੀਆਂ। ਹਾਂ, ਅਸੀਂ ਮੰਨਦੇ ਹਾਂ ਕਿ ਕੁਝ ਚੁਣਿੰਦਾ ਲੋਕਾਂ ਦੀਆਂ ਰਜਿਸਟਰੀਆਂ ਹੋਈਆਂ ਨੇ, ਪਰ ਸਮੁੱਚੇ ਜਿਹੜੇ ਲੋਕ, ਜਿਹੜੇ ਭਾਈਚਾਰਾ ਵਾ, ਉਹਨਾਂ ਦੀਆਂ ਕਿਉਂ ਨਹੀਂ ਹੋਈਆਂ? ਇਸ ਦੇ ਕਾਰਨ ਦੇ ਬਾਰੇ ਪੰਜਾਬ ਸਰਕਾਰ ਜਾਂ ਤੇ ਸਾਨੂੰ ਕਾਰਨ ਦੱਸੇ ਜਾਂ ਫਿਰ ਜਿਹੜੀ ਟੀਮ ਗਠਿਤ ਕੀਤੀ ਆ ਉਹ ਜਨਤਕ ਕੀਤੀ ਜਾਵੇ, ਜਿਹਦੇ ਕਰਕੇ ਗਰੀਬ ਲੋਕਾਂ ਨੂੰ ਜਿਹੜੀ ਹਰਾਸਮੈਂਟ ਹੋਣ ਤੋਂ ਬਚ ਸਕਣ। ਦੂਸਰੇ ਨੰਬਰ ਤੇ ਇਹਦੇ ਵਿੱਚ ਪਾਇਆ ਗਿਆ ਸੀ ਕਿ 5-5 ਮਰਲੇ ਪਲਾਟ ਜਿਹੜੇ ਆ ਲੋਕਾਂ ਨੂੰ ਦਿੱਤੇ ਜਾਣ 5-5 ਮਰਲੇ ਦੇ। ਹੁਣ ਵੇਖਿਆ ਜਾਵੇ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਕੋਲ ਚਲੇ ਜਾਓ ਤੁਸੀਂ, ਕਿਸੇ ਵੀ ਪਿੰਡ ਚਲ ਜਾਓ, ਉੱਥੇ ਕਿੱਲਿਆਂ ਦੇ ਕਿੱਲੇ ਜਿਹੜੇ ਆ ਸਰਕਾਰ ਦੇ ਨੁਮਾਇੰਦਿਆਂ ਨੇ ਜ਼ਬਤ ਕੀਤੇ ਆ। ਜਿਹੜੀ ਸਰਕਾਰ ਆਉਂਦੀ ਆ ਉਹਦੇ ਨਾਲ ਉਹ ਹੱਥ ਰਲਾ ਲੈਂਦੇ ਆ ਤੇ ਉਹ ਫਿਰ ਉਹਨਾਂ ਦੀ ਜ਼ਮੀਨ ਜਿਹੜੀ ਆ ਸਰਕਾਰ ਦੀ ਜਿਹੜੀ ਆ ਉਹਨਾਂ ਨੇ ਜ਼ਬਤ ਕੀਤੀ ਆ ਪ੍ਰਾਪਰਟੀ। ਤੇ ਇਹਦੇ ਵਿੱਚ ਜਦੋਂ ਸਾਡੇ ਗਰੀਬ ਸਮਾਜ ਦੇ ਲੋਕ 5-5 ਮਰਲੇ ਦੇ ਪਲਾਟ ਮੰਗਦੇ ਆ, ਫਿਰ ਇਹਨਾਂ ਨੂੰ ਗਸ਼ ਪੈਂਦੀ ਆ। ਫਿਰ ਇਹਨਾਂ ਨੂੰ ਨੁਮਾਇੰਦਿਆਂ ਨੂੰ ਦਿਸਦਾ ਵਾ ਕਿ ਇਹਨਾਂ ਨੇ ਸਾਡੇ ਕੋਲ ਪੈਲੀ ਖੋਹ ਲੈਣੀ ਆ, ਤੇ ਉਹ ਨਵੀਂ ਤੋਂ ਨਵੀਂ ਕੋਈ ਸਕੀਮ ਬਣਾ ਕੇ ਜਿਹੜੇ ਅਫਸਰਾਂ ਨਾਲ ਸਾਂਝ ਗੰਢ ਕਰਕੇ ਉਹ ਜਿਹੜੀ 5-5 ਮਰਲੇ ਦੀ ਪਲਾਟ ਦੀ ਜਗ੍ਹਾ ਵਾ ਉਹ ਉੱਥੇ ਦੀ ਉੱਥੇ ਰਹਿ ਜਾਂਦੀ। ਇੱਥੇ ਸਿਰਫ ਸਿਆਸਤ ਕੀਤੀ ਜਾਂਦੀ ਆ। ਅੱਜ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਸਰਕਾਰ ਨੇ 5-5 ਮਰਲੇ ਦੇ ਪਲਾਟ ਨਹੀਂ ਕੀਤੇ। ਨੋਟੀਫਿਕੇਸ਼ਨ ਭਾਵੇਂ ਹਰ ਸਰਕਾਰ ਕਰ ਦਿੰਦੀ ਆ, ਇਹਦੇ ਵਿੱਚ ਕੋਈ ਰਾਏ ਨਹੀਂ ਆ, ਦੋ ਰਾਏ ਨਹੀਂ ਆ ਕਿ ਨੋਟੀਫਿਕੇਸ਼ਨ ਹਰ ਸਰਕਾਰ ਕਰ ਦਿੰਦੀ ਆ, ਪਰ ਅੱਜ ਤੱਕ ਕਿਸੇ ਗਰੀਬ ਨੂੰ ਉਹ 5-5 ਮਰਲੇ ਦੇ ਪਲਾਟ ਨਹੀਂ ਦਿੱਤੇ ਗਏ। ਤੀਸਰਾ ਸਾਡਾ ਇਹ ਹੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਗਰੀਬ ਸਮਾਜ ਦੇ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਜਾਣ। ਹੁਣ ਅਸੀਂ ਭਗਵੰਤ ਮਾਨ ਸਰਕਾਰ ਤੋਂ ਔਰ ਸੈਂਟਰ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਵਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕਿਹੜੀ ਟੀਮ ਗਠਿਤ ਕੀਤੀ ਆ, ਜਿਹੜੀ ਪਿੰਡਾਂ ਦੇ ਵਿੱਚ ਜਾਂਦੀ ਆ ਔਰ ਲੋਕਾਂ ਦੀ ਸ਼ਨਾਖਤ ਕਰਦੀ ਆ ਔਰ ਗਰੀਬ ਲੋਕਾਂ ਨੂੰ ਮਕਾਨ ਬਣਾ ਕੇ ਦਿੰਦੇ ਆ? ਆਪਾਂ ਵੇਖਦੇ ਆ, ਜਦੋਂ ਮੀਂਹ ਪੈਂਦੇ ਆ, ਹਜ਼ਾਰਾਂ ਲੋਕ ਛੱਤਾਂ ਦੇ ਥੱਲੇ ਆਣ ਕੇ ਮਰ ਜਾਂਦੇ ਆ ਔਰ ਉੱਥੇ ਸਿਆਸੀ ਲੋਕ ਆਪਣਾ ਲਾਹਾ ਲੈਣ ਲਈ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਆ। ਉੱਥੇ ਕਿਸੇ ਨੂੰ 50,000 ਦੇ ਦਿੱਤਾ, ਕਿਸੇ ਨੂੰ ਲੱਖ ਦੇ ਦਿੱਤਾ। ਉਹ ਸਰਕਾਰ ਜੀ, ਅਸੀਂ ਪੁੱਛਣਾ ਚਾਹੁੰਦੇ ਕਿ ਜਿਹੜੇ ਲੋਕ ਗਰੀਬ ਸਮਾਜ ਦੇ ਸਾਡੇ ਮਰ ਚੁੱਕੇ ਨੇ, ਉਹਨਾਂ ਦਾ ਜਿਹੜੀ ਭਰਪਾਈ ਕੌਣ ਕਰੇਗਾ? ਤੁਸੀਂ ਸਿਰਫ ਸਿਆਸਤ ਖੱਟਣ ਤੱਕ ਹੀ ਨਾ ਰਹੋ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਸੇਵਾਵਾਂ ਵਾ, ਨਿਰੰਤਰ ਜਾਰੀ ਹੋਣੀਆਂ ਚਾਹੀਦੀਆਂ ਤਾਂ ਕਿ ਸਮਾਜ ਦਾ ਭਲਾ ਹੋ ਸਕੇ, ਗਰੀਬ ਲੋਕਾਂ ਨੂੰ ਕੁਝ ਪਤਾ ਲੱਗ ਸਕੇ ਕਿ ਵਾਕਿਆ ਸਰਕਾਰਾਂ ਸਾਡੇ ਲਈ ਕੁਝ ਕਰ ਰਹੀਆਂ। ਤੁਸੀਂ ਸਿਰਫ ਇੱਕ ਲੋਲੀਪੌਪ ਦੇ ਦਿੰਦੇ ਜੇ, ਬਸ ਸਿਆਸਤ ਗਰਮਾਉਣ ਵਾਸਤੇ ਕੰਮ ਕਰਦੇ ਜੇ, ਬਾਕੀ ਕਿਸੇ ਦਾ ਕੁਝ ਨਹੀਂ ਕੀਤਾ ਜਾ ਰਿਹਾ। ਇਸੇ ਤਰੀਕੇ ਨਾਲ ਹੁਣ ਜਿਹੜਾ ਅੱਜ ਦਾ ਜਿਹੜਾ ਇੱਥੇ ਫੈਸਲਾ ਕੀਤਾ ਗਿਆ ਵਾ ਸਮੁੱਚੀਆਂ ਜਥੇਬੰਦੀਆਂ ਵੱਲੋਂ, ਇਹਨਾਂ ਦੇ ਵਿੱਚ ਕੁਝ ਮੰਗਾਂ ਐਡ ਕੀਤੀਆਂ ਗਈਆਂ ਕਿ ਜਿਸ ਤਰੀਕੇ ਨਾਲ ਜ਼ਮਾਨਤਾਂ ਵਾ, ਗਰੀਬ ਲੋਕਾਂ ਤੇ ਕੋਈ ਨਿੱਕਾ ਮੋਟਾ ਕੇਸ ਪੈ ਜਾਂਦਾ ਤਾਂ ਉਹਨਾਂ ਨੂੰ ਨੰਬਰੀ ਜ਼ਮਾਨਤ ਚਾਹੀਦੀ ਆ। ਇਸ ਲਈ ਇੱਕ ਫੈਸਲਾ ਕੀਤਾ ਗਿਆ ਕਿ ਇਹ ਜ਼ਮਾਨਤਾਂ ਆਰਸੀ ਤੇ ਹੋਣੀਆਂ ਚਾਹੀਦੀਆਂ ਜਾਂ ਫਿਰ ਆਧਾਰ ਕਾਰਡ ਤੇ ਕੀਤੀਆਂ ਜਾਣ, ਤਾਂ ਕਿ ਗਰੀਬ ਲੋਕਾਂ ਦੇ ਜਿਹੜੇ ਛੋਟੇ ਮੋਟੇ ਕੇਸ ਆ, ਉਹ ਇੱਥੇ ਨਿਬੜ ਸਕਣ, ਕਿਉਂਕਿ ਕਈ ਵਾਰ ਜ਼ਮਾਨਤਾਂ ਵਾਸਤੇ ਜਿਹੜੇ ਆ ਉਹ ਨੰਬਰ ਜਦੋਂ ਲੈਣ ਜਾਂਦੇ ਆ ਤੇ ਇਹਨਾਂ ਦੀ ਬੜੀ ਧੂਕ ਘਸੀਟ ਹੁੰਦੀ ਆ। ਤੇ ਦੂਸਰਾ ਇਹਦੇ ਵਿੱਚ ਇਹ ਆ ਕਿ ਜਿਹੜੇ ਨੰਬਰਦਾਰ ਆ, ਪਿੰਡਾਂ ਦੇ ਵਿੱਚ ਐਸਸੀ ਪਰਿਵਾਰਾਂ ਦੇ ਨੰਬਰਦਾਰ ਵੀ ਬਹੁਤ ਜ਼ਰੂਰੀ ਹੋਣੇ ਚਾਹੀਦੇ ਆ, ਕਿਉਂਕਿ ਨੰਬਰਦਾਰਾਂ ਦੀ ਵੀ ਘਾਟ ਆ। ਤੀਸਰਾ ਇਹਦੇ ਵਿੱਚ ਮੁੱਦਾ ਪਾਇਆ ਗਿਆ ਕਿ ਜਿਹੜੇ ਡਿਪੂ ਆ ਪਿੰਡਾਂ ਦੇ ਵਿੱਚ, ਰਾਸ਼ਨ ਜਿੱਥੋਂ ਮਿਲਦਾ, ਲੋਕਾਂ ਨੂੰ ਕਣਕ ਮਿਲਦੀ ਆ, ਰਾਸ਼ਨ ਮਿਲਣ ਸਮੇਂ ਜਿਹੜੇ ਡਿਪੂ ਆ, ਡਿਪੂਆਂ ਦੇ ਵਿੱਚ ਵੀ ਘਪਲੇਬਾਜ਼ੀ ਹੁੰਦੀ ਆ। ਜਨਰਲ ਲੋਕ ਜਿਹੜੇ ਆ, ਗਰੀਬ ਸਮਾਜ ਨੂੰ ਜਿਹੜਾ ਵਾ, ਉਹ ਜਿਹੜਾ ਗਰੀਬ ਸਮਾਜ ਦਾ ਸ਼ੋਸ਼ਣ ਹੁੰਦਾ ਵਾ, ਬੇਟੀਆਂ ਨੂੰ ਉੱਥੇ ਜਿਹੜਾ ਵਾ ਲਾਈਨਾਂ ਦੇ ਵਿੱਚ ਲਾਇਆ ਜਾਂਦਾ, ਬੜੀ ਤਰੀਕੇ ਦਾ ਜਲੀਲਪੁਣਾ ਹੁੰਦਾ ਵਾ। ਇਹਦੇ ਵਾਸਤੇ ਇਸ ਜਲਾਲਤ ਤੋਂ ਬਚਣ ਲਈ ਜਿਹੜੇ ਡਿਪੂ ਆ, ਉਹ ਵੀ ਅਲੱਗ ਕੀਤੇ ਜਾਣ। ਇਹਨਾਂ ਮਸਲਿਆਂ ਸੰਬੰਧੀ ਜਿਹੜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆ, ਜਿਹਦੇ ਵਿੱਚ ਸਾਡੀਆਂ ਜਥੇਬੰਦੀਆਂ ਦੇ ਜਿਹੜੇ ਆਗੂ ਆ, ਪੰਜਾਬ ਪ੍ਰਧਾਨ ਹਰਚਰਨਜੀਤ ਸਿੰਘ ਜੀ ਸਮਾਜ ਸੁਧਾਰ ਲਹਿਰ ਤੋਂ, ਭਗਵਾਨ ਵਾਲਮੀਕੀ ਸ਼ਕਤੀ ਦਲ ਤੋਂ ਮੁੱਖ ਸੰਚਾਲਕ ਬਾਬਾ ਸਨੀਨਾਥ ਜੀ, ਗੁਰੂ ਰਾਮਦਾਸ ਆਟੋ ਚਾਲਕ ਯੂਨੀਅਨ ਤੋਂ ਪ੍ਰਧਾਨ ਤੀਰਥ ਸਿੰਘ ਕੋਹਾਲੀ, ਰੇਹੜੀ ਫੜ੍ਹੀ ਯੂਨੀਅਨ ਤੋਂ ਪ੍ਰਧਾਨ ਬਲਵਿੰਦਰ ਸਿੰਘ ਮੂਧਲ ਤੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਤੋਂ ਸਾਡੇ ਪੰਜਾਬ ਪ੍ਰਧਾਨ ਸਰਵਣ ਸਿੰਘ ਗੱਬਰ ਤੇ ਸਾਡੇ ਰੰਗਰੇਟਾ ਯੂਥ ਏਕਤਾ ਦੇ ਜਥੇਬੰਦੀ ਦੇ ਨੁਮਾਇੰਦੇ ਜਿਹੜੇ ਆ, ਕਿਸੇ ਕਾਰਨ ਜਿਹੜਾ ਵਾ ਕੋਈ ਕੰਮ ਅਰਜੈਂਟ ਪੈ ਗਿਆ ਸੀ, ਉਹ ਉੱਧਰ ਚਲੇ ਗਏ, ਉਹਨਾਂ ਵੀ ਇੱਥੇ ਪਹੁੰਚਣਾ ਸੀ। ਔਰ ਮੈਂ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਜਲਦੀ ਹੀ ਜਿਹੜਾ ਵਾ ਨਿਰਣਾ ਲਿਆ ਜਾਏਗਾ ਕਿ ਹੋਰ ਹੀ ਜਿਹੜੀਆਂ ਸਾਡੀਆਂ ਸਮਾਜਿਕ ਜਥੇਬੰਦੀਆਂ, ਉਹਨਾਂ ਨੂੰ ਇਕੱਤਰ ਕਰਕੇ ਇੱਕ ਵੱਡੇ ਲੈਵਲ ਤੇ ਮੀਟਿੰਗ ਕੀਤੀ ਜਾਏਗੀ ਔਰ ਉਸ ਤੋਂ ਬਾਅਦ 'ਚ ਜਿਹੜਾ ਵਾ ਅਗਲਾ ਪ੍ਰੋਗਰਾਮ ਜਿਹੜਾ ਵਾ ਉਲੀਕਿਆ ਜਾਏਗਾ। ਇੰਨੇ ਸ਼ਬਦਾਂ ਦੀਆਂ ਗੱਲਾਂ ਕਰਦੇ ਹੋਏ ਸਾਰੇ ਸਮੂਹ ਜਥੇਬੰਦੀਆਂ ਤੋਂ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਮੈਂ ਸਰਦਾਰ ਜੋਗਾ ਸਿੰਘ ਵਡਾਲਾ ਜੀ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਹਮੇਸ਼ਾ ਹੀ ਮੈਂ ਬੜੇ ਚਿਰ ਤੋਂ ਦੇਖਦਾ ਆਂਦਿਆ, ਹਮੇਸ਼ਾ ਹੀ ਜੋਗਾ ਜੀ ਸਾਡੀ ਐਸਸੀ ਭਾਈਚਾਰੇ ਦੀ ਕੌਮ ਦੀ ਗੱਲ ਹਮੇਸ਼ਾ ਹੀ ਚੁੱਕਦੇ ਆਉਂਦੇ ਨੇ, ਕਿਉਂਕਿ ਅੱਜ ਵੀ ਇਹਨਾਂ ਦੇ ਬਦੌਲਤ ਹੀ ਅਸੀਂ ਇਕੱਠੇ ਹੋਏ ਨੇ। ਨਹੀਂ ਤੇ ਸਾਨੂੰ ਖੁਦ ਵੀ, ਅਸੀਂ ਆਪਣੇ ਆਪ ਨੂੰ ਵੀ ਸਮਾਜ ਦਾ ਕਹਿੰਦੇ ਨੇ, ਪਰ ਸਾਡੇ ਵੀ ਇਹ ਦਿਮਾਗ ਦੇ ਵਿੱਚ ਨਹੀਂ ਹੈਗਾ ਸੀ। ਪਰ ਅੱਜ ਜੋਗਾ ਸਿੰਘ ਜੀ ਨੇ ਸਾਨੂੰ ਇਹ ਚੀਜ਼ ਯਾਦ ਕਰਵਾਈ ਆ। ਤੇ ਜਿੱਦਾਂ ਸਰਕਾਰਾਂ ਨੇ ਪਲਾਟ ਨਹੀਂ ਦਿੱਤੇ ਐਸਸੀ ਭਾਈਚਾਰੇ ਨੂੰ, ਰਜਿਸਟਰੀਆਂ ਨਹੀਂ ਬਣਾਈਆਂ ਗਈਆਂ, ਇਹ ਸਰਕਾਰ ਦੇ ਸਿਰਫ ਉਹਨਾਂ ਦੇ ਬਣਦੇ ਨੇ ਜਿਹੜੇ ਇਹਨਾਂ ਦੇ ਆਪਣੇ ਵਰਕਰ ਏ। ਕੋਈ ਹਜ਼ਾਰਾਂ ਦੇ ਵਿੱਚੋਂ ਇੱਕ ਬੰਦਾ ਹੋਏਗਾ ਜਿਹਦਾ ਬਣੇ ਹੋਣਗੇ ਲਾਲ ਲਕੀਰਾਂ ਦੀ ਰਜਿਸਟਰੀ। ਬਾਕੀ ਮੈਨੂੰ ਨਹੀਂ ਲੱਗਦਾ ਬਣੇ, ਜੇ ਬਣੇ ਹੋਣਗੇ ਤਾਂ ਉਹ ਇਹਨਾਂ ਦੇ ਆਪਣੇ ਵਰਕਰ ਹੋਣਗੇ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਕਹਾਂਗਾ ਔਰ ਸੈਂਟਰ ਸਰਕਾਰ ਨੂੰ ਵੀ ਕਹਾਂਗਾ, ਜਲਦ ਤੋਂ ਜਲਦ ਇਹ ਚੀਜ਼ਾਂ ਤੇ ਗੌਰ ਕੀਤੀ ਜਾਵੇ, ਨਹੀਂ ਤੇ ਸਾਡਾ ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਆਪਣੇ ਹੱਕ ਲਏਗਾ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਾਡੇ ਵੱਡੇ ਭਾਈ ਜੋਗਾ ਸਾਹਿਬ ਜੀ ਨੇ ਸਾਂਝਾ ਐਕਸ਼ਨ ਗਰੁੱਪ ਤੋਂ ਦੱਸਿਆ ਵਾ ਕਿ ਸਾਡੀਆਂ ਜਿਹੜੀਆਂ ਰਜਿਸਟਰੀਆਂ ਇੱਕ ਹੋਣੀਆਂ ਚਾਹੀਦੀਆਂ ਨੇ, ਉਹ ਰਜਿਸਟਰੀਆਂ ਤੇ ਜ਼ਮਾਨਤ ਦੇ ਜਿਹੜੀ ਸਰਕਾਰ ਨੂੰ ਗੌਰ ਕਰਨੀ ਚਾਹੀਦੀ ਆ। ਨਹੀਂ ਤੇ ਮੈਂ ਨਾ ਵੀ ਜਿੱਦਾਂ ਕੁਲਦੀਪ ਧਾਲੀਵਾਲ ਆਪਣੇ ਮਹਿਕਮੇ ਮਗਰ 3 ਸਾਲ ਫਿਰਦਾ ਰਿਹਾ, ਉਸੇ ਤਰ੍ਹਾਂ ਹੀ ਬਾਬਾ ਜੋਗਾ ਜੀ ਨੇ ਦੱਸਿਆ ਕਿ ਸਾਨੂੰ ਟੀਮ ਹੀ ਨਹੀਂ ਅਜੇ ਤੱਕ ਲੱਭੀ ਵੀ ਕਿਹੜੀ ਰਜਿਸਟਰੀਆਂ ਕਰਨ ਡਈ ਆ, ਕਿਹੜੀ ਬੀਮਾ ਯੋਜਨਾ ਤੋਂ ਸਾਨੂੰ ਜਿਹੜੀਆਂ ਸਹੂਲਤਾਂ ਦੇ ਰਹੀ ਆ। ਤੇ ਇਸ ਕਰਕੇ ਆਪਾਂ ਸਰਕਾਰ ਦੇ ਕੰਨ ਤੋਂ ਜੂੰ ਸਰਕਾਉਣਾ ਚਾਹੁੰਦੇ ਆ ਕਿ ਤੁਹਾਡੇ ਜਿੰਨੇ ਮੰਤਰੀ ਆ ਨਾ, ਉਹਨਾਂ ਦੀ ਸਾਰੀ ਗ੍ਰੈਜੂਏਸ਼ਨ ਆਪਾਂ ਵੇਖ ਲਈ ਆ ਵੀ ਕੋਈ 10ਵੀਂ ਪਾਸ ਹੈ ਤੇ ਕੋਈ 11ਵੀਂ ਪਾਸ ਆ। ਉਸੇ ਤਰ੍ਹਾਂ ਹੀ ਰਜਿਸਟਰੀਆਂ ਵਾਲੀਆਂ ਵੀ ਤੁਹਾਡੀ ਟੀਮ ਜਿਹੜੀ ਗਵਾਚੀ ਆ ਨਾ, ਉਹਨੂੰ ਭਾਲ ਕਰੋ। ਨਹੀਂ ਤੇ ਮਜ਼੍ਹਬੀ ਸਿੱਖ ਭਾਈਚਾਰਾ ਔਰ ਵਾਲਮੀਕ ਭਾਈਚਾਰਾ ਜਿਹੜਾ ਵਾ, ਜਿਸ ਤਰ੍ਹਾਂ ਸਾਡੇ ਬਾਬੇ ਸਣੀ ਜੀ ਉਹਨਾਂ ਨੇ ਦੱਸਿਆ ਵਾ ਕਿ ਤੁਹਾਡੀ ਧੌਣ ਤੇ ਗੋਡਾ, ਧੌਣ ਤੇ ਇਕੱਲਾ ਗੋਡਾ ਵੀ ਨਹੀਂ ਦਾਂਗੇ, ਨਾਲ ਕੰਨ ਵੀ ਮਲਾਂਗੇ ਕਿ ਜਿਹੜੇ ਕੰਨਾਂ 'ਚ ਤੁਹਾਡੇ ਆਵਾਜ਼ ਨਹੀਂ ਪੈਂਦੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਕੁਮਾਰੀ, ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨਾਲ ਪੰਜਾਬ ਰਾਜ ਜਥੇਬੰਦੀ ਦਾ ਪੰਜਾਬ ਪ੍ਰਧਾਨ। ਅੱਜ ਜੋ ਅੰਮ੍ਰਿਤਸਰ ਦੇ ਪਾਵਨ ਪਵਿੱਤਰ ਸਥਾਨ ਤੇ ਮੀਟਿੰਗ ਕੀਤੀ ਗਈ ਹੈ, ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਸੋ ਜਿਹੜੀਆਂ ਮੰਗਾਂ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਵਡਾਲਾ ਸਾਹਿਬ, ਉਹਨਾਂ ਨੇ ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਸੁਚੇਤ ਕਰ ਦਿੱਤਾ ਹੈ ਕਿ ਜਿਹੜੀਆਂ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਇਹਨਾਂ ਵੱਲ ਸਰਕਾਰ ਜਿਹੜੀ ਆ ਫੌਰਨ ਤੌਰ ਤੇ ਧਿਆਨ ਦੇਵੇ, ਨਹੀਂ ਤਾਂ ਜੋ ਜਥੇਬੰਦੀ ਨੇ ਅੱਜ ਫੈਸਲਾ ਕੀਤਾ ਹੈ ਵੀ ਅਸੀਂ ਆਪਣਾ ਜਿਹੜਾ ਮਜ਼ਦੂਰ ਭਾਈਚਾਰਾ, ਵਾਲਮੀਕ ਸਮਾਜ ਭਾਈਚਾਰੇ ਦੀਆਂ ਜਥੇਬੰਦੀਆਂ ਜਿਹੜੀਆਂ ਨੇ, ਉਹ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਤੇ ਇੱਕ ਮੰਚ ਤੇ ਲੋਕਾਂ ਨੂੰ ਇਕੱਠੇ ਕਰਕੇ ਸਰਕਾਰ ਦੇ ਜਿਹੜਾ ਸਾਡੇ ਸਤਿਕਾਰਯੋਗ ਇਹਨਾਂ ਨੇ ਕਹਿ ਦਿੱਤਾ ਹੈ ਕਿ ਧੌਣ ਤੇ ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਜਦੋਂ ਵਾਲਮੀਕ ਸਮਾਜ ਭਾਈਚਾਰਾ ਤੇ ਮਜ਼੍ਹਬੀ ਸਿੱਖ ਪਰਿਵਾਰ ਜਿਹੜੇ ਇਕੱਤਰ ਹੋ ਗਏ ਤੇ ਫਿਰ ਉਹ ਦਿਨ ਦੂਰ ਨਹੀਂ ਹੈ ਜਿਹੜੇ ਦਿਨ ਨੂੰ ਅਸੀਂ ਉਡੀਕ ਰਹੇ ਹਾਂ। ਸੋ ਮੈਂ ਇਹੀ ਬੇਨਤੀ ਕਰਦਾ, ਆਪ ਜੀ ਤੋਂ ਖਿਮਾ ਚਾਹਾਂਗਾ। ਸਰਦਾਰ ਜੋਗਾ ਸਿੰਘ ਜੀ ਵਡਾਲਾ ਸਾਹਿਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਜਨਤਕ ਜਥੇਬੰਦੀਆਂ ਨੂੰ ਆਏ ਦਿਨ ਸੁਚੇਤ ਕਰਦੇ ਨੇ ਤੇ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਵੱਲ ਉਚੇਚੇ ਤੌਰ ਤੇ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਮੂਧਲ, ਰੇਹੜੀ ਫੜੀ ਯੂਨੀਅਨ ਦਾ ਸੇਵਾਦਾਰ। ਸਰਕਾਰਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਆ ਕਿ ਜਦੋਂ ਸਰਕਾਰਾਂ ਸੱਤਾ 'ਚ ਆਉਂਦੀਆਂ ਨੇ, ਬੜੇ ਬੜੇ ਵਾਅਦੇ ਕਰਦੇ, ਗਰੀਬ ਪਰਿਵਾਰ ਨਾਲ ਬੜੇ ਬੜੇ ਤਗੜੇ ਵਾਅਦੇ ਕਰਦੇ ਆ। ਜਦੋਂ ਸਰਕਾਰਾਂ ਬਣ ਜਾਂਦੀਆਂ, ਉਦੋਂ ਸਾਰੇ ਵਾਅਦੇ ਭੁੱਲ ਜਾਂਦੇ ਆ। ਹੁਣ ਕਈ ਵਾਅਦੇ ਆਪ ਸਰਕਾਰ ਨੇ ਕੀਤੇ ਆ, ਜਾਂ ਲਾਲ ਕਿਲ੍ਹੇ ਅੰਦਰ ਰਜਿਸਟਰੀ ਬਣਾਉਂਦਾ ਉਹਦਾ ਵਾਅਦਾ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ, ਉਹ ਹੋਰ ਗਰੀਬਾਂ ਨੂੰ, ਪਰਿਵਾਰਾਂ ਨੂੰ ਬੜੇ ਬੜੇ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ, ਪਰ ਇੱਥੇ ਕੋਈ ਸਫਲ ਨਹੀਂ ਹੋਇਆ। ਇਹ ਸਾਰੇ ਝੂਠੇ ਵਾਅਦੇ ਹੋਏ ਨੇ। ਆ 2027 ਦੇ ਵਿੱਚ ਇਹਨਾਂ ਸਰਕਾਰਾਂ ਨੂੰ, ਕੋਈ ਵੀ ਸਰਕਾਰ ਆਉਂਦੀ ਆ ਤੇ ਉਹ ਗਰੀਬ ਪਰਿਵਾਰਾਂ ਨੂੰ ਝਲਾਸੇ ਦੇ ਕੇ, ਲਾਲਚ ਦੇ ਕੇ ਔਰ ਲਾਲਚਾਂ ਦੇ ਪਰਾਹ ਦੇ ਕੇ ਉਹਨਾਂ ਨੂੰ ਗੁੰਮਰਾਹ ਕਰਦੇ ਆ। ਮੈਂ ਸਾਰੇ ਗਰੀਬ ਪਰਿਵਾਰ ਨੂੰ ਇਹੋ ਬੇਨਤੀ ਕਰਦਾ, ਇਹਨਾਂ ਦੇ ਝੂਠੇ ਲਾਰੇ 'ਚ ਨਾ ਆਏ। 2027 ਦੇ ਵਿੱਚ ਉਹ ਸਰਕਾਰ ਬਣਾਓ ਜਿਹੜੀ ਆਪਣੇ ਹਿੱਤ ਦੀ ਹੈ, ਆਪਣੇ ਜਿਹੜੇ ਕੰਮ ਕਰੇ ਔਰ ਆਪਣੇ ਪਰਿਵਾਰ ਨਾਲ ਸਹਿਮਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।